ਮਨ ਦੇ ਮਗਰ ਲੱਗ ਕੇ ਅਸੀਂ ਜੋ ਮਨ ਕਹਿੰਦਾ ਹੈ ਉਹ ਕਰੀ ਜਾ ਰਹੇ ਹਾਂ, ਉਹੀ ਖਾਈ ਜਾ ਰਹੇ ਹਾਂ, ਪਰ ਇਸ ਦਾ ਨੁਕਸਾਨ ਕੀ ਹੁੰਦਾ ਹੈ? ਆਓ ਜਾਣਦੇ ਹਾਂ ਰਾਜਪਾਲ ਸਿੰਘ ਮਾਖਣੀ ਜੀ ਤੋਂ।
ਚਾਹੀਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਕਿ ਆਪਣੇ ਮਨ ਨੂੰ ਆਪਣੀ ਗੱਲ ਕਿਵੇਂ ਮਨਵਾਣੀ ਹੈ, ਕਿਉਂਕਿ ਜਦ ਤੱਕ ਤੁਹਾਡਾ ਮਨ ਨਹੀਂ ਮੰਨਦਾ ਉਦੋਂ ਤੱਕ ਕੁਝ ਨਹੀਂ ਹੁੰਦਾ। ਮਨ ਕੇ ਜੀਤੇ ਜੀਤ, ਮਨ ਕੇ ਹਾਰੇ ਹਾਰ। ਇਹ ਖੇਡ ਹੀ ਸਾਰੀ ਮਾਈਂਡ ਦੀ ਹੈ ਔਰ ਮਾਈਂਡ ਨੂੰ ਸਮਝਣਾ ਔਰ ਮਾਈਂਡ ਨੂੰ ਆਪਣੀ ਗੱਲ ਮਨਵਾਉਣਾ, ਇਹੀ ਸਭ ਤੋਂ ਬੜੀ ਖੇਡ ਹੈ। ਅੱਜ ਦੀ ਵੀਡੀਓ ਦੇ ਵਿੱਚ ਮਤਲਬ ਮੈਂ ਤੁਹਾਨੂੰ ਟੈਕਨੀਕ ਦੱਸੂੰਗਾ, ਜਿਹੜੀ ਟੈਕਨੀਕ ਦੇ ਨਾਲ ਗੈਰੰਟਿਡ ਤੁਸੀਂ ਆਪਣੇ ਮਨ ਤੋਂ ਆਪਣੀ ਗੱਲ ਮਨਵਾ ਲਓਗੇ। ਇਹ ਸਾਰਾ ਕੁਝ ਇੱਕ ਦਿਨ ਦੇ ਵਿੱਚ ਹੋਣ ਵਾਲਾ ਨਹੀਂ ਹੈ। ਜਿਵੇਂ ਸਰੀਰ ਦੀ ਸਿਹਤ ਬਣਾਉਣ ਵਾਸਤੇ ਸਾਨੂੰ ਲਗਾਤਾਰ ਐਕਸਰਸਾਈਜ਼ ਕਰਨੀ ਪੈਂਦੀ ਹੈ ਔਰ ਮਨ ਇਹੋ ਜਿਹਾ ਕਿ ਉਹ ਤੁਹਾਨੂੰ ਐਕਸਰਸਾਈਜ਼ ਨਹੀਂ ਕਰਨ ਦਿੰਦਾ। ਸਾਨੂੰ ਆਪਣਾ ਖਾਣ ਪਾਣ ਦੇ ਉੱਤੇ ਧਿਆਨ ਰੱਖਣਾ ਪੈਂਦਾ, ਜਾਣਦੇ ਬੁੱਝਦੇ ਹੋਏ ਵੀ ਤੁਹਾਡਾ ਮਨ ਜਿਹੜਾ ਹੈ ਉਹ ਨਹੀਂ ਕਰਨ ਦਿੰਦਾ। ਮੇਰਾ ਭਰਾ ਹੈ ਬਹੁਤ ਪਿਆਰਾ, ਮੇਰੇ ਤੋਂ ਛੇ ਅੱਠ ਮਹੀਨੇ ਵੱਡਾ, ਹਨੀ ਸਿੰਘ, ਤੇ ਦੁੱਖ ਸੁੱਖ ਦੇ ਮੌਕੇ ਤੇ ਜਦੋਂ ਅਸੀਂ ਇਕੱਠੇ ਹੁੰਦੇ ਹਾਂ, ਹੁਣੇ ਕੁਝ ਦਿਨ ਪਹਿਲਾਂ ਅਸੀਂ ਇਕੱਠੇ ਹੋਏ ਤਾਂ ਮੈਨੂੰ ਕਹਿੰਦਾ ਕਿ ਰਾਜੂ ਸ਼ਾਹ ਅੰਮ੍ਰਿਤਸਰ ਰਹਿੰਦਾ ਉਹ, ਤੇ ਉਹ ਇਸ ਤਰ੍ਹਾਂ ਹੀ ਬੋਲਦੇ ਨੇ। ਤੇ ਰਾਜੂ ਸ਼ਾਹ ਕਹਿੰਦਾ ਤੇਰੀ ਗੱਲ ਮੰਨਣ ਨੂੰ ਦਿਲ ਤਾਂ ਬੜਾ ਕਰਦਾ, ਪਰ ਅੱਧਾ ਪਚੱਧਾ ਜਿਹਾ ਮੰਨਿਆ ਜਾਂਦਾ। ਰੌਲਾ ਕਿੱਥੇ ਹੈ? ਰੌਲਾ ਇਹ ਹੈ ਕਿ ਸਮਝ ਆਉਂਦੀ ਹੈ ਤੁਹਾਨੂੰ, ਲੇਕਿਨ ਮਨ ਨਹੀਂ ਮੰਨਣ ਦਿੰਦਾ। ਫਿਰ ਉਹ ਕਹਿੰਦਾ ਇੱਕ ਦੋ ਪੈਗ ਤਾਂ ਯਾਰ ਮਾਰ ਹੀ ਲੈਣੇ ਚਾਹੀਦੇ ਨੇ, ਉਹਦੇ ਵਰਗਾ ਨਜ਼ਾਰਾ ਕਿਤੇ ਨਹੀਂ। ਸਹੀ ਕਹਿੰਦਾ ਉਹ। ਜੇ ਤੁਸੀਂ ਦੋ ਪੈਗ ਮਾਰ ਰਹੇ ਹੋ, ਤੁਹਾਨੂੰ ਪਤਾ ਹੈ ਕਿ ਮੈਨੂੰ ਡੈਮੇਜ ਕਰ ਰਿਹਾ ਉਹ, ਕਿਉਂਕਿ ਲਿਵਰ ਨੇ ਉਹ ਟੌਕਸਿਨਸ ਨੂੰ ਬਾਹਰ ਕੱਢਣ ਵਾਸਤੇ ਜਦੋਜਹਿਦ ਕਰਨੀ ਹੈ। ਲਿਵਰ ਦੇ ਟੈਸਟ ਵੀ ਸਾਲ ਦੇ ਵਿੱਚ ਸ਼ਾਇਦ ਇੱਕ ਵਾਰੀ ਕਰਵਾਉਂਦਾ ਉਹ, ਦੇਖਣ ਵਾਸਤੇ ਵੀ ਗੜਬੜ ਤਾਂ ਨਹੀਂ ਹੋਈ। ਪਤਾ ਹੁੰਦੇ ਸੁਣਦੇ ਤੁਹਾਨੂੰ ਨਹੀਂ ਕਰਨ ਦਿੰਦਾ ਮਾਈਂਡ। ਇਹ ਇਕੱਲੇ ਉਹਦੇ ਮਨ ਦੀ ਗੱਲ ਨਹੀਂ, ਇਹ ਸਾਰਿਆਂ ਦੇ ਮਨ ਦੀ ਗੱਲ ਹੈ। ਤੋ ਬਾਬਾ ਨਾਨਕ ਪਹਿਲਾਂ ਹੀ ਹੱਥ ਜੋੜ ਕੇ ਬੁੱਧੀਜੀਵੀਆਂ ਤੋਂ ਦੋਨੋਂ ਹੱਥ ਜੋੜ ਕੇ ਮਾਫੀ, ਕਿਉਂਕਿ ਨਾਨਕ ਨੂੰ ਸਮਝਣਾ ਹਰ ਬੰਦੇ ਦੀ ਬੁੱਧੀ ਦੇ ਮੁਤਾਬਕ ਉਹਦੀ ਸਮਝ ਦੇ ਵਿੱਚ ਉਸ ਹਿਸਾਬ ਨਾਲ ਫਿੱਟ ਆ ਜਾਂਦਾ। ਨਾਨਕ ਇੱਕ ਫਿਲਾਸਫੀ ਹੈ, ਨਾਨਕ ਇੱਕ ਫਲਸਫਾ ਹੈ, ਨਾਨਕ ਅਲਟੀਮੇਟ ਟਰੁੱਥ ਹੈ ਜਿਹੜਾ ਬਦਲਿਆ ਨਹੀਂ ਜਾ ਸਕਦਾ।
ਉਹ ਜਿਹੜੀ ਵੀ ਗੱਲ ਹੈ ਉਹ ਸਾਇੰਟਿਫਿਕ ਹੈ। ਉਹ ਮਤਲਬ ਜੇ ਤੁਸੀਂ ਸਾਇੰਸ ਦੇ ਸਟੂਡੈਂਟ ਹੋ, ਮਤਲਬ ਮੈਂ ਪੜ੍ਹਾਈ ਤਾਂ ਨਹੀਂ ਕੀਤੀ ਸਾਇੰਸ ਦੀ, ਕੀਤੀ ਤਾਂ ਮੈਂ ਬੀਕਾਮ ਸੀ, ਕਿਉਂਕਿ ਮੇਰੇ ਪਿਤਾ ਜੀ ਚਾਰਟਰਡ ਅਕਾਊਂਟੈਂਟ ਸੀ, ਤਾਂ ਜੋ ਪਿਤਾ ਜੀ ਕਰਦੇ ਨੇ ਲਗਭਗ ਸਾਡੇ ਟ੍ਰੈਡੀਸ਼ਨ ਇਹੀ ਹੁੰਦੀ ਹੈ ਵੀ ਉਹੀ ਕਰ ਲਓ, ਹੈ ਨਾ। ਤੇ ਬੀਕਾਮ ਮੇਰਾ ਉਹਦੇ 'ਚ ਬਹੁਤਾ ਧਿਆਨ ਨਹੀਂ ਸੀ, ਤਾਂ ਮੈਂ ਮੁਸ਼ਕਲ ਹੀ ਉਹਨੂੰ ਪਾਸ ਕਰਿਆ। ਲੇਕਿਨ ਉਹ ਕਰਨ ਤੋਂ ਬਾਅਦ ਸਤਾਈ ਸਾਲ ਮੈਂ ਆਪਣੇ ਜੀਵਨ ਦੇ ਜਿਹੜੇ ਨੇ ਉਹ ਮਸ਼ੀਨਾਂ ਬਣਾਈਆਂ। ਮਸ਼ੀਨਾਂ ਤੁਸੀਂ ਪੁੱਛੋਗੇ ਕਿਹੜੀਆਂ? ਸਪੈਸ਼ਲ ਪਰਪਸ ਮਸ਼ੀਨ ਉਹਨੂੰ ਕਹਿੰਦੇ ਆ, ਵੀ ਜਿਹੜੀ ਵੀ ਮਸ਼ੀਨ ਤੁਸੀਂ ਕਹਿ ਦਿਓ ਉਹ ਮੈਂ ਉਦੋਂ ਬਣਾ ਦਿੰਦਾ ਸੀ। ਅੱਜ ਵੀ ਇਸ ਤਰ੍ਹਾਂ ਹੀ ਕੁਝ ਕਰ ਸਕਦੇ ਹਾਂ, ਮਤਲਬ ਸੰਤਰਾ ਛਿੱਲਣ ਤੋਂ ਲੈ ਕੇ ਜਹਾਜ਼ ਦਾ ਜਿਹੜਾ ਲੰਗਰ ਹੁੰਦਾ ਉਹਨੂੰ ਕੋਲਡ ਬੈਂਡਿੰਗ ਉਹਦੀ ਤੋਂ, ਮਤਲਬ ਕੁਝ ਵੀ ਤੁਸੀਂ ਕਹੋ ਤਾਂ ਉਹ ਮਸ਼ੀਨ ਬਣਾਉਂਦਾ ਰਿਹਾ, ਕਿਉਂਕਿ ਮੇਰੀ ਜਿਹੜੀ ਪ੍ਰਵਿਰਤੀ ਹੈ ਉਹ ਖੋਜੀ ਪ੍ਰਵਿਰਤੀ ਹੈ। ਮੈਨੂੰ ਹਰ ਚੀਜ਼ ਦੀ ਜੜ੍ਹ ਤੱਕ ਪਹੁੰਚਣ ਦੀ ਜਿਹੜੀ ਆਦਤ ਹੈ, ਮੈਂ ਉਹ ਖੋਜਬੀਨ ਕਰਨ ਦੇ ਵਿੱਚ ਮੈਨੂੰ ਆਨੰਦ ਆਉਂਦਾ, ਮੈਨੂੰ ਮਜ਼ਾ ਆਉਂਦਾ। ਤੋ ਮੈਂ ਸਾਇੰਸ ਸਾਰੀ ਪੜ੍ਹੀ, ਜੋ ਇੱਕ ਇੰਜੀਨੀਅਰਿੰਗ ਸਟੂਡੈਂਟ ਪੜ੍ਹਦਾ ਉਹ ਮਾਸਟਰਸ ਡਿਗਰੀ ਉਹ ਤਾਂ ਇੱਕ ਸਬਜੈਕਟ 'ਚ ਕਰੂਗਾ, ਮੈਟਲਰਜੀ ਦੇ ਵਿੱਚ ਕਰੂਗਾ, ਮਕੈਨੀਕਲ 'ਚ ਕਰੂਗਾ ਜਾਂ ਸਿਵਲ ਦੇ ਵਿੱਚ ਕਰੂਗਾ, ਇੱਕ ਕਿਸੇ ਸਬਜੈਕਟ ਦੇ ਵਿੱਚ ਕਰੂਗਾ। ਮੈਂ ਤਕਰੀਬਨ ਬਹੁਤ ਸਾਰੇ ਜਿੰਨੇ ਸਬਜੈਕਟਸ ਨੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਇਨਫੋਰਮੇਸ਼ਨ ਬਹੁਤ ਅਵੇਲੇਬਲ ਹੈ, ਜਿਹੜੀ ਮਰਜ਼ੀ ਚੀਜ਼ ਬਾਰੇ ਤੁਸੀਂ ਇਨਫੋਰਮੇਸ਼ਨ ਲੈ ਲਓ, ਬਟ ਉਹ ਇਨਫੋਰਮੇਸ਼ਨ ਸਹੀ ਹੈ ਜਾਂ ਗਲਤ ਹੈ ਇਹਨੂੰ ਤੋਲਣਾ ਪੈਂਦਾ ਤੁਹਾਨੂੰ। ਤੇ ਵਿਗਿਆਨ ਇੱਕੋ ਹੀ ਹੁੰਦਾ, ਵਿਗਿਆਨ ਦੋ ਨਹੀਂ ਹੁੰਦੇ, ਵਿਗਿਆਨ ਇੱਕੋ ਹੀ ਹੁੰਦਾ। ਤਾਂ ਮੈਂ ਜਿਵੇਂ ਹਰ ਵੀਡੀਓ ਦੇ ਵਿੱਚ ਤੁਹਾਨੂੰ ਦੱਸਦਾ ਕਿ ਆਪਣੀ ਸਿਹਤ ਨੂੰ ਬਹੁਤ ਜ਼ਿਆਦਾ ਖਰਾਬ ਕਰ ਲਿਆ ਸੀ, ਕਿਉਂ? ਮਨ ਦੇ ਪਿੱਛੇ ਲੱਗ ਕੇ। ਤੇ ਉਹਦੇ ਚੋਂ ਉਸ ਕੰਡੀਸ਼ਨ ਤੇ ਮੈਂ ਪਹੁੰਚ ਗਿਆ ਸੀ ਕਿ ਜਿੱਥੇ ਡਾਕਟਰਾਂ ਦੇ ਵੱਸੋਂ ਹੱਥੋਂ ਵੱਸੋਂ ਬਾਹਰ ਸੀ ਸਾਰੀ ਕਹਾਣੀ। ਉਹਨਾਂ ਨੇ ਬਲੱਡ ਸ਼ੂਗਰ ਲੈਵਲਸ ਮੇਰੇ ਛੇ ਸੌ, ਪੌਣੇ ਛੇ ਸੌ ਫਾਸਟਿੰਗ ਰਹਿੰਦੇ ਸੀ, ਲੱਤਾਂ ਗਲ ਗਈਆਂ ਸੀ, ਲੱਤਾਂ ਕੱਟਣੀਆਂ ਪੈਣੀਆਂ ਸੀ, ਅੱਧਾ ਸਰੀਰ ਅਟਕ ਗਿਆ ਸੀ, ਅੱਖ ਬੰਦ ਹੋ ਗਈ ਸੀ, ਹਰ ਤਰ੍ਹਾਂ ਦਾ, ਕਿਉਂਕਿ ਪੂਰੇ ਸਰੀਰ ਨੂੰ ਘੁਣ ਜਦੋਂ ਤੁਹਾਡਾ ਲੱਗ ਜਾਂਦਾ ਤਾਂ ਸਰੀਰ ਦੇ ਹਰ ਹਿੱਸੇ ਦੇ ਉੱਤੇ ਉਹ ਪ੍ਰਭਾਵ ਕਰਦਾ। ਤੇ ਮਤਲਬ ਸਾਰੀਆਂ ਹੀ ਬਿਮਾਰੀਆਂ, ਬਲੱਡ ਪ੍ਰੈਸ਼ਰ ਤਾਂ ਆਮ ਜੀ ਉਹ ਜਿਹੜੀ ਚੀਜ਼ ਹੈ, ਇਹਦਾ ਤਾਂ ਹਰੇਕ ਨੂੰ ਹੀ ਹੈ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਇਹ ਹਿਡਨ ਕਿਲਰ ਹੈ, ਇਹ ਸਾਇਲੈਂਟ ਕਿਲਰ ਹੈ, ਰਾਈਟ। ਤੋ ਇਹਦੇ ਚੋਂ ਵੀ ਬਾਹਰ ਨਿਕਲਣ ਵਾਸਤੇ ਮੇਰੇ ਖੋਜੀ ਮਨ ਨੇ ਹੀ ਮੇਰਾ ਸਾਥ ਦਿੱਤਾ। ਜਦੋਂ ਮੈਂ ਛਾਲ ਮਾਰੀ ਹੈ ਸਮੁੰਦਰ ਦੇ ਵਿੱਚ ਮੈਡੀਕਲ ਲਾਈਨ ਦੇ ਵਿੱਚ, ਤਾਂ ਉਹਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਤੇ ਜਿਵੇਂ ਮੈਂ ਪਹਿਲਾਂ ਕਿਹਾ, ਵਿਗਿਆਨ ਜਿਹੜਾ ਉਹ ਇੱਕੋ ਹੀ ਹੁੰਦਾ, ਵਿਗਿਆਨ ਦੋ ਨਹੀਂ ਹੁੰਦੇ। ਇਹ ਬਾਬੇ ਨਾਨਕ ਨੂੰ ਮੈਂ ਜਿਸ ਤਰ੍ਹਾਂ ਸਮਝਿਆ, ਬਾਬੇ ਨਾਨਕ ਨੇ ਮੈਨੂੰ ਜਿਵੇਂ ਸੇਧ ਦਿੱਤੀ, ਤਾਂ ਮੈਂ ਬਾਬੇ ਨਾਨਕ ਨੂੰ ਵਿਗਿਆਨਿਕ ਦੀ ਤੌਰ ਦੇ ਉੱਤੇ ਹੀ ਜਾਣਦਾ ਤੇ ਹਰ ਵਿਗਿਆਨ ਦੇ ਜਿਹੜੇ ਤੁਹਾਡੇ ਫਿਲ ਫਲਸਫੇ ਨੇ, ਜਿਹੜੀਆਂ ਫਿਲਾਸਫੀਜ਼ ਆ, ਜਿਹੜੀਆਂ ਫਿਲਾਸਫੀ ਨਹੀਂ ਹੁਣ ਤਾਂ ਥਿਊਰੀਜ਼ ਆ, ਉਹ ਉਹ ਸਾਰੀਆਂ ਹੀ ਬਾਬੇ ਨਾਨਕ ਨੇ ਐਕਸਪਲੇਨ ਕਰੀਆਂ। ਜਿਵੇਂ big bang theory. Big bang theory ਕੀ ਹੈ ਕਿ ਅਸੀਂ ਇਨਸਾਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ ਔਰ ਕਰ ਰਹੇ ਹਾਂ ਕਿ ਧਰਤੀ ਬਣੀ ਕਿਵੇਂ ਸੀ, ਹੈ ਨਾ? ਤਾਂ ਵਿਗਿਆਨੀਆਂ ਨੇ ਇਸ ਨਤੀਜੇ ਤੱਕ ਉਹ ਪਹੁੰਚੇ ਕਿ ਜਦੋਂ ਐਟਮ ਨਾਲ ਐਟਮ ਟਕਰਾਇਆ, ਉਦੋਂ ਇੱਕ ਧਮਾਕਾ ਹੋਇਆ ਤੇ ਉਹਦੇ ਤੋਂ ਸਰਜਣਾ ਜਿਹੜੀ ਹੈ ਇਹ ਸਾਰੀ, ਉਹ ਗੈਸਸ ਜਿਹੜੀਆਂ ਇਕੱਠੀਆਂ ਹੋਈ ਗਈਆਂ। ਤੋ ਹਾਈਡਰੋਜਨ ਤੋਂ ਸ਼ੁਰੂ ਹੋਇਆ, ਇੱਕ ਨਾਲ ਦੂਸਰਾ, ਫਿਰ ਉਹ ਜਿਹੜਾ ਸਟਰਕਚਰ ਹੈ ਉਹਦਾ ਐਟਮ ਦਾ ਬਦਲਦਾ ਚਲਾ ਗਿਆ ਔਰ ਪੀਰੀਓਡਿਕ ਟੇਬਲ ਪੀਰੀਅਡ ਦੇ ਉੱਪਰ, ਮਤਲਬ ਸਮੇਂ ਦੇ ਨਾਲ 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 ਹਰ ਧਾਤੂ ਉਸੇ ਇੱਕ ਚੀਜ਼ ਦੇ ਉੱਤੋਂ ਹਾਈਡਰੋਜਨ ਤੋਂ ਬਣਦੀ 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 ਇੰਨੀ ਭਾਰੀ ਹੋ ਗਈ ਕਿ ਕੋਰ ਦੇ ਵਿੱਚ ਆਇਰਨ ਬਣ ਗਿਆ, ਹੋਲਡ ਨਹੀਂ ਕਰ ਸਕਿਆ ਤਾਂ ਉਹ ਫਟ ਗਿਆ। ਜਦੋਂ ਫਟ ਗਿਆ ਉਹ, ਫਿਰ ਉਹ ਠੰਡਾ ਹੋ ਕੇ ਇਕੱਠਾ ਹੋਇਆ ਤਾਂ ਧਰਤੀ ਬਣੀ। ਐਨੀਵੇ, ਜ਼ਿਆਦਾ ਸਾਇੰਟੀਫਿਕ ਹੋ ਰਿਹਾ। ਤਾਂ ਨਾਨਕ ਦੀ ਭਾਸ਼ਾ ਦੇ ਵਿੱਚ ਜੇ ਇਹਨੂੰ ਜਿੱਥੇ ਮੈਂ ਸਮਝਿਆ ਕਿ ਇਹਦੀ ਰੈਫਰੈਂਸ ਨਾਨਕ ਕੋਲੋਂ ਕਿੱਥੇ ਮਿਲਦੀ ਹੈ, ਤਾਂ ਬਾਬਾ ਨਾਨਕ ਕਹਿੰਦੇ, ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਪਸਾਓ ਪਸਾਰਾ, ਕਵਾਓ ਧਮਾਕਾ। ਇੱਕ ਧਮਾਕੇ ਤੋਂ ਹੀ ਸਾਰਾ ਪਸਾਰਾ ਹੋਇਆ ਸਾਰਾ ਦਾ ਸਾਰਾ ਨਾ। ਸਹਸ ਅਠਾਰਾਂ ਕਹਿਨ ਕਤੇਬਾ ਅਸਲੂ ਇੱਕ ਧਾਤ। ਉਹ ਇੱਕ ਇੱਕ ਦੀ ਜਿਹੜੀ ਗੱਲ ਬਾਬਾ ਨਾਨਕ ਕਰਦੇ ਨੇ, ਉੱਥੇ ਵਿਗਿਆਨ ਅਜੇ ਪਹੁੰਚੂਗਾ। ਅਜੇ ਵਿਗਿਆਨ ਕਿੱਥੇ ਪਹੁੰਚਿਆ? ਇਟਲੀ ਦੇ ਕੋਲ ਇੱਕ ਅੱਸੀ ਕਿਲੋਮੀਟਰ ਦੀ ਉਹਨਾਂ ਨੇ ਟਨਲ ਬਣਾਈ ਸੀ, ਜਿਹਦੇ ਵਿੱਚ ਸੁਰੰਗ ਜਿਹਨੂੰ ਬਣਾਈ, ਮੈਗਨੈਟਿਕ ਸੁਰੰਗ, ਉਹਦੇ ਵਿੱਚ ਅੱਗੇ ਪਿੱਛੇ ਚੁੰਬਕ ਲੱਗੇ ਹੋਏ ਸਾਰੇ, ਇਹ ਖਿੱਚਦਾ ਤੇ ਇਹ ਛੱਡਦਾ, ਇਹ ਖਿੱਚਦਾ ਤੇ ਛੱਡਦਾ। ਤਾਂ ਉਹਦੇ ਵਿੱਚੋਂ ਜਦੋਂ ਉਹਨੂੰ ਪਾਸ ਕਰਿਆ, ਐਟਮ ਇੰਨੀ ਸਪੀਡ ਦੇ ਉੱਤੇ ਜਦੋਂ ਤੁਹਾਡਾ ਉਹ ਉਹ ਦੌੜਿਆ ਤਾਂ ਆਪਸ ਦੇ ਵਿੱਚ ਜਦੋਂ ਕੋਲਾਈਡ ਹੋਇਆ, ਉਹਨੂੰ ਬਿਗ ਬੈਂਗ ਕਹਿੰਦੇ ਆ, ਵੱਡਾ ਬੈਂਗ, ਵੱਡਾ ਧਮਾਕਾ ਹੈ ਨਾ। ਤੇ ਉੱਥੋਂ ਜਿਹੜਾ ਪਾਰਟੀਕਲ ਨਿਕਲਿਆ, ਉਹਨੂੰ ਉਹਨਾਂ ਨੇ ਗੋਡਸ ਪਾਰਟੀਕਲ ਦਾ ਨਾਂ ਦਿੱਤਾ, ਹਿਗਸ ਬੋਜ਼ੋਨ। ਉਹ ਸਟ੍ਰਿੰਗ ਥਿਉਰੀ ਕਿ ਵੀ ਇਹ ਉਹਦੇ ਇਹਦੇ ਤੋਂ ਉਹ ਸਾਰੀ ਸਰਜਣਾ ਹੋਈ ਹੈ, ਜਿਹੜਾ ਉਹ ਕੀਤਾ ਪਸਾਓ ਇੱਕੋ ਕਵਾਓ, ਉਹ ਧਮਾਕਾ ਤੇ ਸਹਿਸ ਅਠਾਰਾਂ ਕਹਿਣ, ਉਹ ਇੱਕ ਧਾਤ ਲੱਭਣ ਦੀ ਕੋਸ਼ਿਸ਼ ਅਜੇ ਵੀ ਵਿਗਿਆਨੀਆਂ ਦੀ ਜਾਰੀ ਹੈ। ਪਰ ਮੇਰੇ ਜਿਹੜੇ ਵਿਗਿਆਨੀ ਮਿੱਤਰ ਨੇ, ਉਹ ਮੈਨੂੰ ਕਹਿੰਦੇ ਨੇ ਵੀ ਜੇ ਨਾਨਕ ਨੂੰ ਇਹ ਪਤਾ ਸੀਗਾ ਕਿ ਬਿਗ ਬੈਂਗ ਦੇ ਨਾਲ ਇਹ ਸਾਰਾ ਕੁਝ ਬਣਿਆ, ਤਾਂ ਉਹਨੂੰ ਇਹ ਵੀ ਪਤਾ ਹੋਊਗਾ ਕਿ ਉਹ ਕੀ ਹੈ। ਮੈਂ ਕਿਹਾ ਉਹ ਵੀ ਪਤਾ। ਤੇ ਖੈਰ, ਗੱਲ ਮਨ ਦੀ ਹੋ ਰਹੀ ਹੈ, ਆਪਾਂ ਵਿਸ਼ੇ ਤੋਂ ਭਟਕੀਏ ਨਾ। ਤਾਂ ਨਾਨਕ ਨੇ ਮਾਈਂਡ ਦੇ ਬਾਰੇ ਕੀ ਕਿਹਾ?
ਬਾਬਾ ਨਾਨਕ ਨੇ ਜਿੱਥੋਂ ਜਪਜੀ ਸਾਹਿਬ ਸ਼ੁਰੂ ਹੁੰਦਾ, ਜਿੱਥੋਂ ਆਰੰਭ ਹੁੰਦਾ, ਔਰ ਜਪਜੀ ਸਾਹਿਬ ਤੋਂ ਹੀ ਆਦਿ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ ਹੁੰਦੀ ਹੈ। ਸਭ ਤੋਂ ਉੱਪਰ ਮੂਲ ਮੰਤਰ ਉਹ ਕਰਕਸ ਹੈ। ਉਸ ਤੋਂ ਅੱਗੇ ਜਪਜੀ ਸਾਹਿਬ ਦੇ ਵਿੱਚ ਜਿੰਨਾ ਕੁ ਵੀ ਮੈਨੂੰ ਮਤਲਬ ਜਿੰਨੀ ਕੁ ਵੀ ਮੇਰੀ ਆਪਣੀ ਸੋਧ ਰਹੀ ਹੈ, ਜਿੰਨਾ ਵੀ ਮੈਂ ਪੜ੍ਹਨ ਸਮਝਣ ਦੀ ਕੋਸ਼ਿਸ਼ ਕਰੀ ਹੈ, ਚਾਹੇ ਵਿਗਿਆਨ, ਚਾਹੇ ਅਧਿਆਤਮ, ਚਾਹੇ ਕੁਛ ਵੀ, ਉਹ ਸਾਰਾ ਨਿਚੋੜ ਜਪਜੀ ਸਾਹਿਬ ਦੀਆਂ ਅਠੱਤੀ ਪੌੜੀਆਂ ਦੇ ਵਿੱਚ ਮਿਲ ਜਾਂਦਾ। ਤੋ ਮੈਂ ਫੇਰ ਹੱਥ ਜੋੜ ਕੇ ਬੁੱਧੀਜੀਵੀਆਂ ਤੋਂ ਮਾਫੀ ਮੰਗਦਾ ਕਿ ਜੇ ਉਹ ਇਹ ਸਮਝਣ ਕਿ ਮੈਨੂੰ ਅਲੱਗ ਤਰ੍ਹਾਂ ਸਮਝ ਆ ਰਹੀ ਹੈ ਜਪਜੀ ਸਾਹਿਬ, ਇਸ ਤਰ੍ਹਾਂ ਨਹੀਂ ਹੈਗਾ। ਇਹ ਨਹੀਂ ਹੈਗਾ ਨਹੀਂ ਕਹਿ ਸਕਦੇ ਤੁਸੀਂ, ਕਿਉਂਕਿ ਨਾਨਕ ਦੀ ਜਿਹੜੀ ਫਿਲਾਸਫੀ ਹੈ, ਜਿਹੜਾ ਫਲਸਫਾ ਹੈ, ਬਹੁਤ ਵੱਡਾ ਬਰੋਡ ਹੋਰਾਈਜ਼ਨ ਆ ਉਹ। ਜਿਵੇਂ ਤੁਸੀਂ ਜੀਵਨ ਨੂੰ ਦੇਖਦੇ ਹੋ, ਉਹਦੇ ਵਿੱਚ ਹੀ ਤੁਹਾਨੂੰ ਨਾਨਕ ਦੀ ਝਲਕ ਮਿਲੇਗੀ। ਸਿਰਫ ਪੜ੍ਹ ਪੜ੍ਹ ਗੱਡੀ ਲੱਦਿਆਂ ਨਾਲ ਜਿਹੜਾ ਬੈਨੀਫਿਟ ਹੈ ਉਹ ਵੀ ਆਪਣੀ ਜਗ੍ਹਾ ਹੈਗਾ, ਕਿਉਂਕਿ ਉਹਦੇ ਨਾਲ ਪਲਸੀਬੋ ਇਫੈਕਟ ਤੁਹਾਡੇ ਮਾਈਂਡ ਦੇ ਅੰਦਰ ਆਉਂਦਾ, ਇੱਕ ਸੇਫ ਨੈਟ ਤੁਹਾਨੂੰ ਮਿਲਦੀ ਹੈ ਕਿ ਕੋਈ ਹੈ ਤੁਹਾਨੂੰ ਬਚਾਉਣ ਵਾਲਾ। ਤੇ ਜੇ ਤੁਹਾਡਾ ਭਰੋਸਾ ਅਖੰਡ ਹੈ, ਚਾਹੇ ਉਹ ਇੱਕ ਅੱਖਰ ਤੇ ਹੈ, ਚਾਹੇ ਉਹ ਕਿਸੇ ਵੀ ਚੀਜ਼ ਤੇ ਹੈ, ਉਹ ਆਪਣੇ ਆਪ ਦੇ ਵਿੱਚ ਬਹੁਤ ਤਾਕਤਵਰ ਚੀਜ਼ ਹੈ। ਇਹਦੇ ਤੇ ਵੀ ਮੈਂ ਇੱਕ ਵੀਡੀਓ ਬਣਾ ਚੁੱਕਿਆ ਕਿ ਪਲਸੀਬੋ ਇਫੈਕਟ ਜਿਹੜਾ ਹੈ ਉਹ ਕਿਵੇਂ ਸਾਡੇ ਸਾਰੇ ਇਹਨੂੰ ਬਾਡੀ ਨੂੰ ਕਿਵੇਂ ਨਿਯੰਤਰਣ ਕਰਦਾ ਤੇ ਉਹਦਾ ਆਪਣਾ ਇਫੈਕਟ ਹੈ। ਲੇਕਿਨ ਮੈਨੂੰ ਜਿਵੇਂ ਸਮਝ ਆਈ, ਜਿਹੜੀ ਪਹਿਲੀ ਪੌੜੀ ਸਭ ਤੋਂ ਜਿਹੜੀ ਪਹਿਲੀ ਜਿਹਦੇ ਤੇ ਪੈਰ ਰੱਖਣਾ, ਉੱਥੇ ਬਾਬਾ ਨਾਨਕ ਨੇ ਸਾਡੇ ਮਾਈਂਡ ਦਾ ਅੰਕਲਨ ਕਰਕੇ ਸਾਨੂੰ ਦੱਸਿਆ ਕਿ ਮਾਈਂਡ ਹੈ ਕੀ, ਕੰਮ ਕਿਵੇਂ ਕਰਦਾ। Again on the cost of repeating myself, ਇਹ ਮੇਰੀ ਸਮਝ ਹੈ। ਉਣਹੱਤਰ ਟੀਕੇ, ਟੀਕਾ ਜਿਹੜੇ ਹੁੰਦੇ ਨੇ, ਜਿਹਦੇ ਵਿੱਚ ਜਪਜੀ ਸਾਹਿਬ ਨੂੰ ਹਰ ਬੰਦੇ ਨੇ ਅਲੱਗ-ਅਲੱਗ ਤਰ੍ਹਾਂ ਆਪਣੇ ਨਜ਼ਰੀਏ ਨਾਲ ਸਮਝਣ ਦੀ ਤੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਚ ਆਚਾਰਿਆ ਵਿਨੋਬਾ ਭਾਵੇ ਵੀ ਹੈ, ਓਸ਼ੋ ਵੀ ਹੈ, ਸਭ ਨੇ ਆਪਣੇ ਹਿਸਾਬ ਨਾਲ ਅਰਥ ਕੱਢੇ। ਇਹ ਕਿਸੇ ਵੀ ਟੀਕੇ, ਕਿਸੇ ਵੀ ਉਹਦੇ ਵਿੱਚ ਨਹੀਂ ਸ਼ਾਮਲ ਹੈਗਾ। ਮੇਰੇ ਦਿਮਾਗ ਨੇ ਮੈਨੂੰ ਆਪਣੇ ਤਰ੍ਹਾਂ ਨਾਨਕ ਦੀ ਉਂਗਲੀ ਫੜਾਈ ਤੇ ਉਹਦੇ ਨਾਲ ਮੈਨੂੰ ਰਸਤਾ ਜਿਹੜਾ ਮਿਲਿਆ। ਤਾਂ ਪਹਿਲੀ ਪੌੜੀ ਜਿਵੇਂ ਮੈਨੂੰ ਸਮਝ ਆਈ, ਉਹ ਸਮਝ ਆਈ ਕਿ ਸੋਚੈ ਸੋਚ ਨਾ ਹੋਵਈ ਜੇ ਸੋਚੇ ਲੱਖ ਵਾਰ। ਚਾਰ ਕੁਆਲਿਟੀਆਂ ਮਾਈਂਡ ਦੀਆਂ ਬਾਬੇ ਨਾਨਕ ਨੇ ਉਹਦੇ ਵਿੱਚ ਐਕਸਪਲੇਨ ਕੀਤੀਆਂ ਨੇ। ਔਰ ਇੱਕ ਹੁੰਦਾ ਸੱਚ ਜਿਹੜਾ ਬਦਲਦਾ, ਵਿਗਿਆਨ ਹੈ, ਉਹ ਕਹਿੰਦਾ ਨਾ ਅੱਜ ਇੰਪਰੂਵਡ ਨਿਊ, ਪਹਿਲਾਂ ਉਹ ਸੀ ਅੱਜ ਨਹੀਂ ਹੈ। ਇੱਕ ਸੱਤ ਜਿਹੜਾ ਕਦੀ ਵੀ ਨਹੀਂ ਬਦਲਦਾ, ਯੂਨੀਵਰਸਲ ਟਰੁੱਥ, ਉਹ ਬਦਲਦਾ ਨਹੀਂ ਹੈ, ਉਹ ਐਜ਼ it is ਉਵੇਂ ਹੀ ਰਹਿੰਦਾ। ਉਹ ਜਿਵੇਂ ਗ੍ਰੈਵਿਟੀ ਹੈ, ਗੁਰੁੱਤਵਾਕਰਸ਼ਣ ਹੈ ਤਾਂ ਉਵੇਂ ਹੀ ਰਹੂਗਾ। ਇਹ ਤੁਸੀਂ ਹਿੰਦੂ ਛੋਟੀ ਉਮਰ ਹੈ, ਵੱਡੀ ਉਮਰ ਹੈ, ਤੁਹਾਨੂੰ ਇਹਦੇ ਬਾਰੇ ਪਤਾ ਜਾਂ ਨਹੀਂ ਪਤਾ, ਇਹ ਤਾਂ ਹੈ ਹੀ, ਇਹ ਤਾਂ ਉਹ ਉਸ ਇਹ ਬਦਲਦਾ ਨਹੀਂ ਹੈ, ਇਹ ਉਸੇ ਤਰ੍ਹਾਂ ਹੀ ਹੈ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਇਹ ਇਹ ਕੁਦਰਤ ਦੇ ਸਖਤ ਨਿਯਮ ਨੇ, ਹੁਕਮ ਲਾਅ, ਜਿਹਦੇ ਅਧੀਨ ਸਾਰੀ ਧਰਤੀ ਜਿਹੜੀ ਹੈ ਉਹ ਚੱਲਦੀ ਹੈ।
ਇਹ ਬਦਲਦੇ ਨਹੀਂ। ਤੁਹਾਡੇ ਆਪਣੇ ਕੁਝ ਵੀ ਵਿਚਾਰ ਹੋ ਸਕਦੇ ਨੇ, ਬਟ ਇਹ ਉਵੇਂ ਹੀ ਰਹਿੰਦੇ ਨੇ। ਤਾਂ ਉਸੇ ਤਰ੍ਹਾਂ ਮਾਈਂਡ ਦੀਆਂ ਚਾਰ ਜਿਹੜੀਆਂ ਕੁਆਲਿਟੀਆਂ ਨੇ, ਉਹ ਹਰੇਕ ਦੇ ਉੱਤੇ ਲਾਗੂ ਹੁੰਦੀਆਂ ਨੇ, ਹਰੇਕ ਦੇ ਉੱਤੇ ਲਾਗੂ ਹੁੰਦੀਆਂ ਨੇ। ਕਿਸ ਧਰਮ ਤੇ ਹੋ ਤੁਸੀਂ, ਕੀ ਤੁਸੀਂ ਉਮਰ ਹੈ ਤੁਹਾਡੀ, ਕੀ ਤੁਹਾਡਾ ਜੈਂਡਰ ਹੈ, male female, it doesn't matter at all. ਕਿਸੇ ਤੇ ਵੀ ਲਾਗੂ ਕਰੋਗੇ ਤਾਂ ਇਹ ਸੱਚ ਹੈ, ਇਹ ਸੱਚ ਨਹੀਂ ਹੈ, ਸੱਤ ਹੈ, ਬਦਲਦਾ ਨਹੀਂ ਹੈਗਾ। ਤਾਂ ਹੀ ਸਤਨਾਮ ਕਹਿੰਦੇ ਨੇ, ਸੱਚਨਾਮ ਨਹੀਂ ਕਹਿੰਦੇ, ਰਾਈਟ? ਤਾਂ ਸਭ ਤੋਂ ਪਹਿਲੀ ਜਿਹੜੀ ਮਾਈਂਡ ਦੀ ਕੁਆਲਿਟੀ ਹੈ, ਕਿਉਂਕਿ ਜਦ ਤੱਕ ਤੁਹਾਨੂੰ ਕਿਸੇ ਚੀਜ਼ ਦੀ ਕੁਆਲਿਟੀ ਦਾ ਨਹੀਂ ਪਤਾ, ਤੁਸੀਂ ਉਹਨੂੰ ਸਹੀ ਕਿਵੇਂ ਕਰੋਗੇ? ਜੇ ਤੁਹਾਡਾ ਪੱਖਾ ਖਰਾਬ ਹੋ ਜਾਂਦਾ ਜਾਂ ਕਾਰ ਦਾ ਇੰਜਨ ਖਰਾਬ ਹੋ ਜਾਂਦਾ, ਤੁਹਾਨੂੰ ਜਦ ਤੱਕ ਪਤਾ ਹੀ ਨਹੀਂ ਕਿ ਇਹ ਕੰਮ ਕਿਵੇਂ ਕਰਦਾ, ਤੁਸੀਂ ਉਹਨੂੰ ਠੀਕ ਕਰਨਾ ਤਾਂ ਪੋਸੀਬਲ ਹੀ ਨਹੀਂ ਹੈਗਾ। ਤਾਂ ਤੁੱਕੇ ਨੇ ਸਾਰੇ ਦੇ ਸਾਰੇ। ਤਾਂ ਸਭ ਤੋਂ ਪਹਿਲਾਂ ਜਿੱਥੋਂ ਸ਼ੁਰੂ ਹੁੰਦਾ ਉੱਥੋਂ, ਸੋਚੇ ਸੋਚ ਨਾ ਹੋਵੇ ਜੇ ਸੋਚੇ ਲੱਖ ਵਾਰ। ਸੋਚੇ ਕਹਿ ਦਿੰਦੇ ਨੇ ਲੋਕ, ਬਟ ਮੈਨੂੰ ਸਮਝ ਆਉਂਦਾ ਕਿ ਸੌਚ ਵਰਡ ਸ਼ੌਚਾਲੇ ਤੋਂ ਆਇਆ, ਸਵੱਛਤਾ ਤੋਂ ਆਇਆ। ਤਾਂ ਪਹਿਲੀ ਕੁਆਲਿਟੀ ਮਾਈਂਡ ਦੀ ਇਹ ਹੈ ਕਿ ਇਹਨੇ ਨੈਗੇਟਿਵ ਥਾਟ ਦੇਣਾ ਹੀ ਦੇਣਾ, ਇਹਦਾ ਕੰਮ ਹੈ। ਸੈਰੇਬਰਮ ਆ ਉੱਪਰਲਾ ਜਿਹੜਾ ਹਿੱਸਾ, ਇਹਦੇ ਵਿੱਚ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਇੱਥੇ ਪ੍ਰੋਸੈਸ ਹੁੰਦੀ ਹੈ, ਇਹਦੇ ਉੱਤੇ ਮੈਮਰੀ ਤੁਹਾਡੀ ਥੱਲੇ ਬਣਦੀ ਹੈ, ਇੱਥੇ ਸਾਰਾ ਪ੍ਰੋਸੈਸ ਹੁੰਦਾ। ਔਰ ਇਹਨੇ ਆਸ-ਪਾਸ ਦੇ ਖਤਰਿਆਂ ਤੋਂ ਤੁਹਾਨੂੰ ਹਰ ਵੇਲੇ ਆਗਾਹ ਕਰਾਣਾ ਹੀ ਕਰਾਣਾ। ਇਹਦਾ ਕੰਮ ਹੈ ਵੀ ਇਸ ਚੀਜ਼ ਦੇ ਨਾਲ ਮੈਨੂੰ ਕੀ ਕੀ ਨੁਕਸਾਨ ਹੋ ਸਕਦੇ ਨੇ, ਤਾਂ ਕਿ ਤੁਸੀਂ ਪ੍ਰੋਟੈਕਸ਼ਨ ਦੇ ਵਿੱਚ ਆਪਣੇ ਆਪ ਆਪਣੇ ਆਪ ਦੀ ਪ੍ਰੋਟੈਕਸ਼ਨ ਕਰ ਸਕੋ। ਸਰਵਾਈਵਲ ਵਾਸਤੇ ਬਹੁਤ ਜ਼ਰੂਰੀ ਸੀ ਇਹ। ਤਾਂ ਹੁਣ ਕੁਝ ਸਾਲਾਂ ਤੋਂ ਅਸੀਂ ਕੱਪੜੇ ਪਾ ਕੇ ਤੇ ਰਹਿਣ ਲੱਗ ਗਏ, ਪਹਿਲਾਂ ਤਾਂ ਜੰਗਲਾਂ 'ਚ ਹੀ ਘੁੰਮਦੇ ਸੀ ਅਸੀਂ, ਤਾਂ survival was very very important. ਤਾਂ ਸਭ ਤੋਂ ਪਹਿਲਾਂ ਜਿਹੜਾ ਮਾਈਂਡ ਦਾ ਸਾਡਾ ਕੰਮ ਹੈ, ਉਹਨੇ ਨੈਗੇਟਿਵ ਥਾਟ ਦੇਣਾ ਹੀ ਦੇਣਾ। ਸੋਚੇ ਸੋਚ ਨਾ ਹੋਵੇ ਜੇ ਸੋਚੇ ਲੱਖ ਵਾਰ, ਤੁਸੀਂ ਲੱਖ ਵਾਰੀ ਕੋਸ਼ਿਸ਼ ਕਰ ਲਓ, ਮਾਈਂਡ ਨੇ ਨੈਗੇਟਿਵ ਥਾਟ ਦੇਣਾ ਹੀ ਦੇਣਾ। ਜੇ ਰਾਤ ਨੂੰ ਕੋਈ ਲੇਟ ਹੋ ਗਿਆ ਤਾਂ ਸਭ ਤੋਂ ਪਹਿਲਾ ਥਾਟ ਤੁਹਾਡੇ ਮਾਈਂਡ ਦੇ ਵਿੱਚ ਇਹ ਨਹੀਂ ਆਊਗਾ ਕਿ ਇਹਦੀ ਪੰਜ ਕਰੋੜ ਦੀ ਲਾਟਰੀ ਲੱਗ ਗਈ ਹੋਊਗੀ, ਪਹਿਲਾ ਥਾਟ ਉਲਟਾ ਹੀ ਆਣਾ। ਤੋ ਇਹ ਸੁਭਾਅ ਹੈ ਮਾਈਂਡ ਦਾ। ਚੁੱਪੇ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ। ਸੈਕੰਡ ਜਿਹੜਾ ਇਹਦੀ ਕੁਆਲਿਟੀ ਹੈ, ਮਾਈਂਡ ਨੇ ਕੁਛ ਨਾ ਕੁਛ, ਕੁਛ ਨਾ ਕੁਛ, ਕੁਛ ਨਾ ਕੁਛ ਬੋਲੀ ਜਾਣਾ, ਚੁੱਪ ਨਹੀਂ ਹੁੰਦਾ। ਜਿਹੜੀ ਮਰਜ਼ੀ ਮੈਡੀਟੇਸ਼ਨ ਕਰ ਲਓ ਤੁਸੀਂ, ਜਿੰਨੀਆਂ ਮਰਜ਼ੀ ਅੱਖਾਂ ਬੰਦ ਕਰ ਲਓ, ਜੋ ਮਰਜ਼ੀ ਕਰ ਲਓ, ਮਾਈਂਡ ਨੂੰ ਤੁਸੀਂ ਇੱਕ ਆਲਟਰਨੇਟ ਕੰਮ ਦੇ ਸਕਦੇ ਹੋ, ਇਹਨੂੰ ਚੁੱਪ ਨਹੀਂ ਕਰਾ ਸਕਦੇ। ਜਦੋਂ ਮਾਈਂਡ ਤੁਹਾਡਾ ਜਿਹੜਾ ਬ੍ਰੇਨ ਹੈ, ਇਹ ਜਦੋਂ ਚੁੱਪ ਹੋ ਜਾਂਦਾ, ਉਹਨੂੰ ਕਹਿੰਦੇ ਨੇ ਕੋਮਾ, ਹਾਫ ਡੈਥ। ਬੇਹੋਸ਼ੀ ਕੀ ਹੁੰਦੀ ਹੈ? ਜਦੋਂ ਇਹ ਤੁਹਾਡਾ ਸੈਂਟਰਲ ਨਰਵਸ ਸਿਸਟਮ ਹੈ ਇਹਦਾ ਔਰ ਥੱਲੇ ਤੁਹਾਡੀ ਸਪਾਈਨਲ ਕਾਰਡ ਆ ਜਿਹੜਾ ਇੱਥੋਂ ਇੱਥੋਂ ਰੀੜ੍ਹ ਦੀ ਹੱਡੀ ਦੇ ਵਿੱਚ ਦੀ ਹੁੰਦੀ ਹੋਈਆਂ ਤਾਰਾਂ ਤੁਹਾਡੇ ਸਾਰੇ ਸਰੀਰ ਦੇ ਵਿੱਚ ਜਾਂਦੀਆਂ ਨੇ ਇੱਥੇ ਤੱਕ, ਇੱਥੇ ਨਰਵ ਐਂਡਿੰਗਸ ਹੁੰਦੀਆਂ ਨੇ, ਇੱਥੇ ਤੱਕ ਜਾਂਦੀਆਂ ਨੇ, ਜਿਹੜੀਆਂ ਤੁਹਾਨੂੰ ਸੈਂਸ ਮਤਲਬ ਟੋਟਲ ਦੱਸਦੀਆਂ ਨੇ ਵੀ ਕਿੱਥੇ ਗਰਮ ਹੈ, ਕਿੱਥੇ ਠੰਡਾ। ਸੈਂਸਰ ਲੱਗੇ ਹੋਏ ਨੇ ਇੰਨੇ ਸਾਰੇ, ਹਰੇਕ ਚੀਜ਼ ਨੂੰ ਮਹਿਸੂਸ ਕਰਾਉਂਦੀਆਂ ਨੇ ਉਹ ਨਾੜਾਂ ਤੁਹਾਨੂੰ, ਹੈ ਨਾ? ਜਿਵੇਂ ਬਿਜਲੀ ਦੀਆਂ ਹੁੰਦੀਆਂ ਨੇ, ਉਸੇ ਤਰ੍ਹਾਂ ਦੀਆਂ ਤੁਸੀਂ ਨਰਵਜ਼ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ। ਤਾਂ ਜਦੋਂ ਬ੍ਰੇਨ ਦਾ ਇਹਦੇ ਨਾਲ ਕਨੈਕਸ਼ਨ ਤੁਹਾਡਾ ਕੱਟ ਜਾਂਦਾ, ਉਹਨੂੰ ਬੇਹੋਸ਼ੀ ਕਹਿੰਦੇ। ਤੇ ਜਦੋਂ ਤੁਹਾਨੂੰ ਬੇਹੋਸ਼ ਕਰਤਾ ਜਾਂਦਾ ਜਾਂ ਤੁਸੀਂ ਬੇਹੋਸ਼ ਹੋ ਜਾਂਦੇ ਹੋ ਕਿਸੇ ਕਾਰਨ, ਤਾਂ ਤੁਹਾਡੇ ਸਰੀਰ ਤੇ ਕੁਝ ਵੀ ਹੁੰਦਾ ਰਹੇ ਤੁਹਾਨੂੰ ਅਹਿਸਾਸ ਨਹੀਂ ਹੁੰਦਾ। ਕੋਮਾ ਉਦੋਂ ਜਦੋਂ ਇਹਨੇ ਬੋਲਣਾ ਬੰਦ ਕਰਤਾ, ਚੁੱਪ ਚੁੱਪ, ਜਦੋਂ ਪੂਰਾ ਸਾਇਲੈਂਟ ਹੋ ਗਿਆ ਇਹ, ਉਹਨੂੰ ਡੈਥ ਕਹਿੰਦੇ ਨੇ। ਤਾਂ ਮਾਈਂਡ ਕਦੀ ਚੁੱਪ ਨਹੀਂ ਕਰ ਸਕਦਾ, ਇਹ ਉਹਦੀ ਮਤਲਬ ਉਹਦੀ ਪ੍ਰਵਿਰਤੀ ਹੈ। This is how it is designed. ਤੋ ਚੁੱਪੇ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ। ਜਿੰਨਾ ਮਰਜ਼ੀ ਜ਼ੋਰ ਲਗਾ ਲਓ ਤੁਸੀਂ, ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਪਰ ਅਸੀਂ ਮਾਈਂਡ ਨੂੰ ਆਪਣੇ ਅਗੇਂਸਟ ਯੂਜ਼ ਕਰਦੇ ਹਾਂ। ਇੰਨਾ ਸੋਚਦਾ ਉਹ ਕਿ ਜਦੋਂ ਨੈਗੇਟਿਵ ਸੋਚਣਾ ਸ਼ੁਰੂ ਕਰਦਾ ਉਹ, ਤਾਂ ਤੁਹਾਨੂੰ ਡਿਪਰੈਸ਼ਨ ਕਰ ਦਿੰਦਾ। ਔਰ ਜਦੋਂ ਤੁਹਾਨੂੰ ਇੰਨਾ ਜ਼ਿਆਦਾ ਤੁਸੀਂ ਸੋਚ ਸੋਚਣਾ ਸ਼ੁਰੂ ਕਰ ਦਿੰਦੇ ਹੋ ਪ੍ਰੋਟੈਕਸ਼ਨ ਦੇ ਚੱਕਰ ਦੇ ਵਿੱਚ, ਨੈਗੇਟਿਵਿਟੀ ਦੇ ਹਿਸਾਬ ਦੇ ਨਾਲ, ਕਿ ਅੰਦਰੋਂ ਕੋਰਟੀਜ਼ੋਲ ਰਿਲੀਜ਼ ਹੋਣ ਲੱਗ ਜਾਂਦਾ, ਬੌਂਦਲ ਜਾਂਦਾ ਦਿਮਾਗ ਤੁਹਾਡਾ, ਔਰ ਉੱਥੋਂ ਆਟੋਇਮਿਊਨ ਹਰ ਤਰ੍ਹਾਂ ਦੀ ਸਰੀਰ ਦੀ ਬਿਮਾਰੀ ਉੱਥੋਂ ਪੈਦਾ ਹੁੰਦੀ ਹੈ। ਇਹਦੇ ਤੇ ਇੱਕ ਪੂਰੀ ਵੀਡੀਓ ਮੈਂ ਇਹ ਵਾਲੀ ਬਣਾਈ ਸੀਗੀ ਸਾਰੀ, ਕਿ ਜਦੋਂ ਅਸੀਂ ਭਾਲਦੇ ਹਾਂ ਕਿ ਸਾਡਾ ਖਾਣ ਪਾਣ ਸਾਡਾ ਸਹੀ ਹੋ ਜਾਵੇ ਤਾਂ ਅਸੀਂ ਬਿਲਕੁਲ ਠੀਕ ਹੋ ਜਾਵਾਂਗੇ, ਜਦ ਜਿੱਥੇ ਤਾਂ ਬਿਲ ਮਤਲਬ ਇਹ ਬਹੁਤ ਵੱਡਾ ਸੱਚ ਹੈ ਇਹ ਖੁਰਾਕ, ਕਿਉਂਕਿ ਤਿੰਨ ਵਾਰੀ ਅਸੀਂ ਦਿਨ ਦੇ ਵਿੱਚ ਖਾਂਦੇ ਹਾਂ, ਮੈਡੀਸਨ ਹੈ ਇਹ, ਆਪਣੇ ਆਪ ਦੇ ਵਿੱਚ ਮੈਡੀਸਨ ਹੈ ਇਹ। ਪਰ ਖੁਰਾਕ ਨੂੰ ਮੈਡੀਸਨ ਵਾਂਗੂ ਖਾਣਾ ਚਾਹੀਦਾ, ਨਹੀਂ ਤਾਂ ਤੁਹਾਨੂੰ ਮੈਡੀਸਨ ਖੁਰਾਕ ਵਾਂਗੂ ਖਾਣੀ ਪਊਗੀ ਔਰ ਫਿਰ ਵੀ ਕੋਈ ਹੱਲ ਨਹੀਂ ਹੋਣ ਵਾਲਾ। ਤੋ ਜੇ ਜਿਹੜੀ ਇਸ ਤੋਂ ਵੀ ਵੱਡਾ ਜਿਹੜਾ ਸਾਡਾ ਜਿਹੜਾ ਸਾਨੂੰ ਬਿਮਾਰ ਕਰਨ ਔਰ ਰੱਖਣ ਦੇ ਵਿੱਚ ਜਿਹੜਾ ਰੋਲ ਹੈ, ਉਹ ਮਾਈਂਡ ਦਾ ਹੈਗਾ। ਮਤਲਬ ਤੁਸੀਂ ਖਾਂਦੇ ਹੋ, ਐਕਸਰਸਾਈਜ਼ ਕਰਦੇ ਹੋ, ਫਿਰ ਵੀ ਬਿਮਾਰ ਪੈ ਸਕਦੇ ਹੋ ਔਰ ਭਿਅੰਕਰ ਬਿਮਾਰ ਪੈ ਸਕਦੇ ਹੋ, ਜਿਹਦੇ ਚੋਂ ਬਾਹਰ ਨਿਕਲਣਾ ਮੁਸ਼ਕਲ, ਬਹੁਤ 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 ਮੁਸ਼ਕਲ ਹੈ। ਲੇਕਿਨ ਅੱਜ ਜਿਹੜੀ ਆਪਾਂ ਚਰਚਾ ਕਰਾਂਗੇ ਕਿ ਜਦੋਂ ਮਾਈਂਡ ਤੁਹਾਡੀ ਗੱਲ ਮੰਨਣ ਲੱਗ ਗਿਆ, ਫਿਰ ਬਸ ਫਤਿਹ ਹੀ ਫਤਿਹ ਹੈ ਸਾਰੀ ਦੀ ਸਾਰੀ ਕਹਾਣੀ। ਭੁੱਖਿਆਂ ਭੁੱਖ ਨਾ ਉਤਰੈ ਜੇ ਬੰਨਾ ਪੂਰੀਆਂ ਭਾਰ। ਮਤਲਬ ਇਹ ਵੀ ਮਾਈਂਡ ਦੀ ਸਾਡੀ ਜਿਹੜੀ ਪ੍ਰਵਿਰਤੀ ਹੈ, ਚੁੱਪੇ ਚੁੱਪ ਨੂੰ ਤਾਂ ਅੱਜ ਦੀ ਡੇਟ ਦੇ ਵਿੱਚ ਜੋ ਕਿ ਸਾਇੰਸ ਨੇ ਵੀ ਮੰਨ ਲਿਆ ਕਿ ਸੱਠ ਤੋਂ ਸੱਤਰ ਹਜ਼ਾਰ ਥਾਟ ਆਣੇ ਹੀ ਆਣੇ ਨੇ ਤੁਹਾਨੂੰ, you cannot stop them, ਉਹ ਆਣੇ ਹੀ ਆਣੇ ਨੇ, ਠੀਕ ਹੈ। ਤੋ ਭੁੱਖਿਆਂ ਭੁੱਖ ਨਾ ਉਤਰੈ, ਮਾਈਂਡ ਦੀ ਇਹ ਪ੍ਰਵਿਰਤੀ ਹੈ ਕਿ ਜਦੋਂ ਉਹਨੂੰ ਕੁਝ ਮਿਲਦਾ, ਰਿਵਾਰਡ ਮਿਲਦਾ, ਉਹ ਉਹਦੇ ਅੰਦਰ ਡੋਪਾਮਾਈਨ ਸਕਰੀਟ ਹੁੰਦਾ, ਸੈਰੋਟੋਨਿਨ ਸਕਰੀਟ ਹੁੰਦਾ, ਹਾਰਮੋਨਸ। ਇਹਦੇ ਤੇ ਵੀ ਇੱਕ ਆਪਾਂ ਵੀਡੀਓ ਬਣਾਈ ਸੀ, ਪੂਰੀ ਚਰਚਾ ਕੀਤੀ ਸੀ ਕਿ ਉਹ ਤੁਹਾਨੂੰ ਚੰਗਾ ਲੱਗਦਾ, ਤੁਹਾਨੂੰ ਹੋਰ ਕਰਨ ਦੀ ਕੋਸ਼ਿਸ਼ ਤੁਹਾਡੀ ਇੱਛਾ ਹੁੰਦੀ ਹੈ, ਠੀਕ ਹੈ। ਤੋ ਇਹ ਜਿਹੜੀ ਡੋਪਾਮਾਈਨ ਸਕਰੀਸ਼ਨ ਹੈ, ਸੈਰੋਟੋਨਿਨ, ਤੁਸੀਂ ਮਿੱਠਾ ਖਾਂਦੇ ਹੋ, ਡੋਪਾਮਾਈਨ ਰਸ਼ ਹੁੰਦਾ ਇੱਕਦਮ, ਹੋਰ ਖਾਣ ਨੂੰ ਦਿਲ ਕਰਦਾ। ਭੁੱਖਿਆਂ ਭੁੱਖ ਨਾ ਉਤਰੇ, ਇਹ ਜਿਹੜਾ ਸੀਗਾ ਇਹ ਸਰਵਾਈਵਲ ਵਾਸਤੇ ਸੀਗਾ। ਜੇ ਤੁਹਾਨੂੰ ਕਿਸੇ ਚੀਜ਼ ਦਾ ਰਿਵਾਰਡ ਹੀ ਨਾ ਮਿਲੇ ਤਾਂ ਤੁਸੀਂ ਮੰਜਾ ਛੱਡ ਕੇ ਉੱਠੋਗੇ ਹੀ ਨਹੀਂ। ਇਹ ਵੀ ਤਾਂ ਕਿ ਤੁਸੀਂ ਜਾਓ, ਪੁਰਾਣੇ ਜਦੋਂ ਟਾਈਮ ਸੀਗੇ ਜੰਗਲਾਂ 'ਚ ਜਾਓ, ਹੰਟ ਕਰਕੇ ਲੈ ਕੇ ਆਓ, ਕੁਝ ਖਾਣਾ ਖੁਰਾਕ ਲੈ ਕੇ ਆਓ, ਉਹਦੇ ਵਾਸਤੇ ਇਹ ਸੀਗਾ। ਤਾਂ ਤੁਹਾਨੂੰ ਕੁਝ ਵੀ ਮਿਲ ਜਾਵੇ, ਇਨਸਾਨ ਨੂੰ ਕੁਝ ਵੀ ਮਿਲ ਜਾਵੇ, ਉਹਦੀ ਭੁੱਖ ਨਹੀਂ ਮਿਟਣੀ ਹੈਗੀ। ਐਂਡ it is good. ਮਤਲਬ ਲੋਕ ਕਹਿੰਦੇ ਨੇ ਕਿ ਵੀ ਪੈਸੇ ਪਿੱਛੇ ਭੁੱਖ ਆ, ਤਾਂ ਜਿਹੜੇ ਬੰਦੇ ਮੰਨ ਲਓ ਨਹੀਂ, ਹਰ ਬੰਦੇ ਨੂੰ ਇੱਕੋ ਹੀ ਚੀਜ਼ ਨਹੀਂ ਖਿੱਚਦੀ, ਕਿ ਕਿਸੇ ਕਿਸੇ ਨੂੰ ਪੈਸਾ ਨਹੀਂ ਖਿੱਚਦਾ, ਉਹਨੂੰ ਵੈਲਿਡਿਟੀ ਖਿੱਚਦੀ ਹੈ, ਉਹਨੂੰ ਵਾਹਵਾਹੀ ਖਿੱਚਦੀ ਹੈ, ਠੀਕ ਹੈ। ਕਈ ਬੰਦੇ ਹੁੰਦੇ ਨੇ ਉਹ ਖੋਜੀ ਤਾਸੀਰ ਦੇ ਨੇ, ਕਈ ਬੰਦਿਆਂ ਨੂੰ ਜਿਹੜੇ ਜਿਹੜੇ ਰੱਬ ਨੂੰ ਭਾਲਦੇ ਨੇ ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਰੱਬ ਜੇ ਮਿਲ ਵੀ ਗਿਆ ਤਾਂ ਉਹਦਾ ਕੀ ਕਰਾਂਗੇ। ਪੈਸੇ ਵਾਲਾ ਆਪਣੀ ਦੌੜ 'ਚ ਲੱਗਿਆ, ਤਾਂ ਹਰ ਇਨਸਾਨ ਆਪਣੀ ਦੌੜ ਦੇ ਵਿੱਚ ਲੱਗਿਆ ਹੋ ਗਿਆ। ਜਿਹਨੂੰ ਤੁਸੀਂ ਸੰਤੁਸ਼ਟੀ ਕਹਿੰਦੇ ਹੋ, ਸੰਤੁਸ਼ਟੀ ਨਹੀਂ ਹੈਗੀ, ਉਹ ਕਿਵੇਂ ਲੈਣੀ ਹੈ ਉਹਦੀ ਚਰਚਾ ਅੱਜ ਵੀਡੀਓ ਦੇ ਵਿੱਚ ਸਾਇੰਟੀਫਿਕਲੀ ਕਿਵੇਂ ਆਪਾਂ ਕਰਨੀ ਹੈ ਉਹ ਕਰਾਂਗੇ। ਉਸ ਤੋਂ ਬਾਅਦ ਸਹਸ ਸਿਆਣਪਾ ਲੱਖ ਹੋਵੇ ਤਾਂ ਇੱਕ ਨ ਚੱਲੇ ਨਾਲ। ਸਵਾਲ ਇੱਥੇ ਕੀ ਹੈ ਕਿ ਤੁਸੀਂ ਕੁਦਰਤ ਦੇ ਨਿਯਮਾਂ ਨੂੰ ਜੇ ਚੈਲੰਜ ਕਰੋਗੇ ਤਾਂ ਤੁਹਾਡੀ ਜਿਹੜੀ ਸਿਆਣਪ ਹੈ, ਜਿਹੜਾ ਇੰਟੈਲੈਕਟ ਹੈ, ਜਿਹੜੀਆਂ ਕੈਲਕੂਲੇਸ਼ਨਸ ਹੈ ਉਹ ਨਹੀਂ ਚੱਲਣੀਆਂ। ਤੁਹਾਨੂੰ ਕੁਦਰਤ ਦੇ ਨਿਯਮਾਂ ਦੇ ਨਾਲ ਬੰਨ੍ਹ ਕੇ ਹੀ ਚੱਲਣਾ ਪਊਗਾ। ਹੁਕਮੇ ਅੰਦਰ ਸਭ ਕੋ ਹੁਕਮੀ ਹੁਕਮ ਚਲਾਏ ਰਾਓ, ਨਾਨਕ ਵਿਗਸੈ ਵੇਪਰਵਾਹ। ਉਹ ਪਹਿਲੀਆਂ ਤਿੰਨ ਪੌੜੀਆਂ ਦੇ ਵਿੱਚ ਹੀ ਹੁਕਮ ਦੇ ਬਾਰੇ ਗੱਲ ਹੋਈ ਹੈ। ਜੇ ਸਾਰਾ ਖਲਾਰਾ ਪਾਵਾਂਗੇ ਤਾਂ ਬਹੁਤ ਲੰਬਾ ਹੋ ਜਾਊਗਾ, ਬਟ ਆਪਾਂ ਸਿਰਫ ਪਹਿਲੀ ਪੌੜੀ ਦੇ ਉੱਤੇ ਹੀ ਜੇ ਫੋਕਸ ਕਰਦੇ ਹਾਂ ਤਾਂ ਮਾਈਂਡ ਦੀ ਤਾਸੀਰ ਹੈ, ਨੈਗੇਟਿਵ ਥਾਟ ਦੇਣਾ ਇਹਨੇ, ਬੋਲੀ ਬੋਲੀ ਜਾਣਾ, ਇਹਨੂੰ ਜੋ ਮਰਜ਼ੀ ਦੇ ਦਿਓ, ਸਾਰੀ ਧਰਤੀ ਵੀ ਜੇ ਮਾਈਂਡ ਨੂੰ ਦੇ ਦਿਓ ਤਾਂ we will look at stars. We have already started looking at stars, moon, Mars, ਹੁਣ ਉਧਰਲੇ ਪਾਸੇ ਦੇਖਣ ਲੱਗੇ। ਤਾਂ ਮਾਈਂਡ ਦੀ ਇਹ ਜਿਹੜੀ ਤੁਹਾਡੀ ਹੈ ਪ੍ਰਵਿਰਤੀ ਹੈ, ਬੋਲੀ ਜਾਣਾ ਇਹਨੇ, ਇੰਟੈਲੈਕਟ ਤੁਹਾਡਾ ਕੰਮ ਨਹੀਂ ਕਰਨਾ। ਜਿਵੇਂ ਫਸਲਾਂ ਦੇ ਉੱਤੇ ਅਸੀਂ ਸੋਚਿਆ ਕਿ ਇਹਦੀ ਪ੍ਰੋਡਕਸ਼ਨ ਵਧਾ ਲਈਏ, ਜ਼ਹਿਰਾਂ ਛਿੜਕਣੀਆਂ ਸ਼ੁਰੂ ਕਰਤੀਆਂ ਹਨ। ਉਸ ਤੋਂ ਬਾਅਦ ਕੀ ਕਰਿਆ ਕਿ ਜੇ ਜ਼ਹਿਰ ਅੰਦਰ ਹੀ ਬਣ ਜਾਵੇ ਬੂਟੇ ਦੇ ਵਿੱਚ ਤਾਂ ਇਹ ਆਪਣਾ ਬੈਸਿਲਸ ਥੁਰਿਜਨਸ ਬੀਟੀ ਇੱਕ ਇਹੋ ਜਿਹਾ ਵਾਇਰਸ ਹੈ, ਉਹਦਾ ਇੱਕ ਜੀਨ ਲੈ ਕੇ ਕਾਟਨ ਦੇ ਕਪਾਹ ਦੇ ਬੀਜ ਦੇ ਵਿੱਚ ਪਾਤਾ ਕਿ ਪੱਤਾ ਖੁਦ ਹੀ ਜ਼ਹਿਰ ਪੈਦਾ ਕਰ ਲਵੇ। ਤਾਂ ਜਦੋਂ ਕੀਟਾਂ ਨੇ ਅਟੈਕ ਕੀਤਾ, ਉਹ ਪੱਤਾ ਖਾਇਆ ਤਾਂ ਕੀਟ ਕੀਟ ਮਰ ਗਏ, ਸਕਸੈਸਫੁਲ ਹੋ ਗਿਆ ਬੀਟੀ ਕਾਟਨ ਜਿਹਨੂੰ ਕਹਿੰਦੇ ਹਾਂ ਅਸੀਂ। ਤਾਂ ਉਦੋਂ ਰੌਲਾ ਬਹੁਤ ਪਾਇਆ ਲੋਕਾਂ ਨੇ ਕਿ ਵੀ ਜਿਹੜੇ ਇਹ ਜੇ ਬੰਦਾ ਖਾਏਗਾ ਤੇ ਉਹ ਵੀ ਮਰੇਗਾ। ਉਹਦੇ ਬਹੁਤ ਸਾਰੇ ਵਿਗਿਆਨਿਕਾਂ ਨੇ ਕਾਰਨ ਦਿੱਤੇ, ਕਿਉਂਕਿ ਜਿੱਥੇ ਸੇਲ, ਜਿੱਥੇ ਪ੍ਰੋਫਿਟ ਆ ਜਾਂਦਾ, ਭੁੱਖਿਆਂ ਭੁੱਖ ਨਾ ਉਤਰੇ, ਉੱਥੇ ਫਿਰ ਕੋਈ ਪ੍ਰੋਬਲਮ ਨਹੀਂ ਹੁੰਦੀ ਲੋਕਾਂ ਨੂੰ ਝੂਠ ਸੱਚ ਬੋਲਣ ਦੀ। ਬਹੁਤ ਸਾਰੇ ਉਹਨਾਂ ਨੇ ਤਰਕ ਦਿੱਤੇ ਕਿ ਜੀ ਜਿਹੜੇ ਕੀਟ ਨੇ ਉਹਨਾਂ ਦਾ ਡਾਈਜੈਸਟਿਵ ਸਿਸਟਮ ਐਲਕਲਾਈਨ ਹੁੰਦਾ, ਸਾਡਾ ਐਸਿਡਿਕ ਹੈ। ਫਿਰ ਅੰਤ ਦੇ ਉੱਤੇ ਉਹਨਾਂ ਨੇ ਇਹ ਕਹਿਤਾ ਕਿ ਜਿਹੜਾ ਇਹ ਬੀਟੀ ਹੈ ਇਹ ਜੀ ਇਹ ਕਿਹੜਾ ਖਾਣੀ ਹੈ ਤੁਸੀਂ ਕਪਾਹ, ਪਰ ਕਦੋਂ ਤੁਸੀਂ ਕਾਟਨ ਸੀਡ ਆਇਲ ਖਾਣ ਲੱਗੇ ਕਿਸੇ ਨੂੰ ਧਿਆਨ ਵੀ ਨਹੀਂ ਰਿਹਾ। ਔਰ ਅੱਜ ਦੀ ਡੇਟ ਦੇ ਵਿੱਚ ਤਾਂ ਬੀਟੀ ਕੈਰਟ, ਬੀਟੀ ਬ੍ਰਿੰਜਲ, ਮਤਲਬ ਤੁਹਾਡਾ ਬੈਂਗਣ, ਤੁਹਾਡੀ ਗਾਜਰ, ਹਰੇਕ ਚੀਜ਼ ਬੀਟੀ ਬੀਟੀ ਆਉਂਦੀ ਹੈ। ਲੇਕਿਨ ਜਿਹੜੇ ਕੀਟ ਨੇ ਧਰਤੀ ਤੇ ਸਾਡੇ ਤੋਂ ਪਹਿਲਾਂ ਆਏ ਸੀਗੇ, ਤਾਂ ਥੋੜੀ ਦੇਰ ਬਾਅਦ ਉਹ ਕੀਟਾਂ ਨੇ ਕੀਟਾਂ ਦੇ ਉੱਤੇ ਉਹ ਬੀਟੀ ਦਾ ਅਸਰ ਖਤਮ ਹੋ ਗਿਆ ਤੇ ਮੁੜ ਕੇ ਫੇਰ ਸਾਰੀ ਕਾਟਨ ਬੈਲਟ ਜਿਹੜੀ ਹੈ ਪੰਜਾਬ ਦੀ ਦੁਬਾਰਾ ਉਹਨਾਂ ਨੇ ਤਬਾਹ ਕਰਤੀ, ਬੀਟੀ ਨੇ ਕੰਮ ਨਹੀਂ ਕੀਤਾ। ਫੇਰ ਹੁਣ ਉਹ ਬੀਟੀ ਟੂ ਅੱਗੇ ਚੱਲੀ ਜਾਂਦਾ। ਤੋ ਸਹਿਸ ਸਿਆਣਪ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਤੋ ਸਾਡਾ ਇੰਟੈਲੈਕਟ ਜਿਹੜਾ ਉਹ ਉਹਦੀ ਸੀਮਾ ਹੈ, ਉਹ ਜਦ ਤੱਕ ਹੁਕਮ ਦੇ ਅੰਦਰ, ਲਾਅ ਦੇ ਅੰਦਰ ਨਹੀਂ ਚੱਲਦਾ, ਉਦੋਂ ਤੱਕ ਉਹ ਕੰਮ ਨਹੀਂ ਕਰਦਾ।
ਜੇਕਰ ਵੀਡੀਓ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। Thank you.